ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਪੱਕਾ ਨੰਬਰ 1 ਦੇ ਵਿੱਚ। ਪੱਕਾ ਨੰਬਰ ਪਿੰਡ ਆ ਜਿਹੜਾ ਮਿੱਤਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਤੇ ਜਦੋਂ ਤੁਸੀਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਹੋ ਤਾਂ ਮਿੱਤਰੋ ਪਹਿਲਾ ਪਿੰਡ ਆਉਂਦਾ ਵਾ ਟਹਿਣਾ। ਟਹਿਣੇ ਪਿੰਡ ਤੇ ਸਰਕਾਰੀ ਸਕੂਲ ਦੇ ਬਿਲਕੁਲ ਆਪੋਜੀਟ ਸਾਹਮਣੇ ਸੜਕ ਮੁੜਦੀ ਆ, ਉਹ ਆਉਂਦੀ ਆ ਪੱਕਾ ਨੰਬਰ 1 ਪਿੰਡ ਦੇ ਵਿੱਚ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੀ ਝੋਟੀ ਵਿਕਾਊ ਆ ਇੱਕ ਪਹਿਲਣ, ਪਹਿਲਾ ਸੂਆ ਸੂੰਦੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਜਾਣਕਾਰੀ ਆ ਸਾਰੇ ਦਿੰਦੇ ਆ ਬਾਈ ਤੋਂ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਸ ਵਧੀਆ ਜੀ, ਤੁਸੀਂ ਸੁਣਾਓ ਜੀ?
ਸਿਹਤਾਂ ਦੇ ਪਰਿਵਾਰ ਵੀਰੇ?
ਬਸ ਵਧੀਆ, ਠੀਕ ਠਾਕ ਜੀ।
ਠੀਕ ਆ ਬਾਈ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਚਮਕੌਰ ਸਿੰਘ ਜੀ।
ਚਮਕੌਰ ਸਿੰਘ, ਘਰ ਆਪਣਾ ਆ ਗਿਆ ਪਿੰਡ ਦੇ ਵਿੱਚ ਹੈ ਨਾ ਬਾਈ?
ਹਾਂਜੀ ਹਾਂਜੀ, ਪਿੰਡ ਦੇ ਵਿੱਚ ਜੀ।
ਠੀਕ ਹੈ ਵੀਰੇ। ਚਮਕੌਰ ਬਾਈ, ਜਿਹੜੀ ਝੋਟੀ ਵੇਚਣੀ ਆਪਾਂ ਇਹ ਪਹਿਲਣ ਹੀ ਆ ਬਾਈ ਫਿਰ?
ਹਾਂਜੀ ਹਾਂਜੀ, ਪਹਿਲਣ ਆ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ 10 ਕੁ ਦਿਨ ਲਊਗੀ ਜੀ।
10 ਦਿਨ ਲੈ ਜੂਗੀ ਹਜੇ, ਹੈਂ?
ਹਾਂਜੀ।
ਠੀਕ ਹੈ। ਤਿਆਰੀ ਤੁਰੀ ਬਹੁਤ ਸੋਹਣੀ ਕੀਤੀ ਹੈ ਨਾ ਬਾਈ?
ਹਾਂਜੀ ਹਾਂਜੀ।
ਅੱਛਾ, ਉਮਰ ਕਿੰਨੀ ਕੁ ਹੋਊਗੀ ਬਾਈ ਇਹਦੀ?
ਉਮਰ 3.5 ਸਾਲ ਜੀ।
3.5 ਸਾਲ ਆ।
ਹਾਂਜੀ।
ਦਿਨ ਹਜੇ 10 ਲੈ ਜੂਗੀ, ਹੈ?
ਹਾਂ, ਦਾਨ 10 ਕੁ ਲਊ।
ਅੱਛਾ, ਟੀਕੇ ਤੋਂ ਕ੍ਰੋਸ ਟੀਕਾ ਭਰਾਇਆ ਸੀ ਜਾਂ ਸਾਂਢ ਤੋਂ ਕ੍ਰੋਸ?
ਠੀਕ ਆ ਜੀ, ਠੀਕ ਆ।
ਟੀਕਾ ਭਰਾ ਚੰਗਾ ਭਰਾਇਆ ਹੋਇਆ ਟੀਕਾ ਬਾਈ?
ਹਾਂਜੀ ਹਾਂਜੀ, ਨਸਲ ਦਾ ਪੂਰਾ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ, ਰੇਟ ਵੀਰੇ ਕੀ ਤੈਅ ਕੀਤਾ ਇਹਦਾ ਬਾਈ?
ਰੇਟ ਤਾਂ ਜੀ 1.5 ਲੱਖ ਹੈ ਜੀ।
ਮਾਣ ਤਾਣ ਵਿੱਚੋਂ ਕੋਈ
ਮਾਣ ਤਾਣ ਜਿਵੇਂ ਹੋਊਗਾ ਜੀ ਉਵੇਂ ਕਰ ਦਾਂਗੇ ਜੀ।
ਦੇਣੀ ਕਿੰਨੇ ਕੁ ਦੀ ਆ? ਕਿਉਂਕਿ ਡੇਢ ਦੀ ਝੋਟੀ ਨਹੀਂ ਤੇਰੀ ਯਾਰ ਵੱਡੇ, ਜਿੰਨੇ ਦੀ ਵੇਚਣੀ ਓਨੇ ਦੀ ਗੱਲ ਦੱਸ ਦੇ ਬਸ, ਕਨਫਰਮ ਕਰ ਦੇ ਵੀ ਇੰਨੇ ਦੀ ਬਾਈ ਮੈਂ ਛੱਡਣੀ ਆ, ਗੱਲ ਖਤਮ।
ਇੱਕ ਤੀਹ ਦੀ ਦੇ ਦਾਂਗੇ ਜੀ।
ਇੱਕ 30 ਦੀ, ਇੱਕ 20 ਦੀ ਝਾਕ ਕਰਦਾ ਤੂੰ ਵੱਟਿਆ ਜਾਵੇ ਹਨਾ ਤੇਰੀ ਇੱਥੇ ਡੇਰ ਮੰਦਾ।
ਹਾਂਜੀ।
ਚੱਲ ਕੋਈ ਗੱਲ ਨਹੀਂ ਬਾਈ, ਰਲ ਮਿਲ ਕੇ ਕਰ ਲਾਂਗੇ ਤੈ ਬਾਈ ਨਾਲ ਗੱਲਬਾਤ। ਝੋਟੀ ਚੰਗੀ ਬਾਈ, ਤੋਰੀਂ ਵੀਰੇ ਕੱਢੀਂ ਬਾਹਰ ਨੂੰ ਮਾੜਾ ਖੋਲੀ। ਲੈ ਵੀ ਮਿੱਤਰੋ, ਸਿੰਗ ਸੁੰਗ ਝੋਟੀ ਦਾ ਤੁਸੀਂ ਵੇਖਣ ਜੋਗਾ, ਪਤਲਾ ਸਿੰਗ ਜਮਾਂ ਕੰਨੀ ਵਾਲਾ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ। ਪੱਧਰੀ ਸੁਮੇਲ ਝੋਟੀ ਦਾ ਬਹੁਤ ਚੰਗਾ ਵਾ, ਜਿਹੜਾ ਕਹਿ ਦਿੰਦੇ ਆਪਾਂ ਥੋੜੀ ਜਿਹੀ ਬਸ ਇੱਕੋ ਗੱਲ ਆ ਵੀ ਧੱਕ ਥੋੜੀ ਜਿਹੀ ਗਾਂਹ ਨੂੰ ਜ਼ਰੂਰ ਲੈ ਗਈ, ਡਰਦੀ ਆ ਬਾਈ। ਬਾਈ ਦੇ ਪਸ਼ੂ ਥੋੜੇ ਜਿਹੇ ਡਰਦੇ ਵੱਧ ਆ, ਇਹ ਗੱਲ ਹੈਗੀ ਆ। ਇਹਨੂੰ ਕੱਢ ਲਾ ਹਾਂ ਵੀਰੇ। ਲੈ ਵੀ ਮਿੱਤਰੋ, ਹੁਣ ਤੁਸੀਂ ਤੁਰਦੀ ਵੇਖ ਸਕਦੇ, ਕੱਦ ਕੁੱਦ ਦਾ ਅੰਦਾਜ਼ਾ ਹੋ ਜਾਊਗਾ ਤੁਹਾਨੂੰ। ਲੈ ਵੀ ਮਿੱਤਰੋ, ਬਹੁਤ ਸੋਹਣੀ ਤਿਆਰ ਹੋਊਗੀ ਹਜੇ ਪਹਿਲਾਂ ਝੋਟੀ ਨੇ। ਲੇਵੇ ਦੀ ਲਿਬਾਸ ਵੇਖੋ ਕਿੱਡਾ ਚੰਗਾ ਪੱਟਿਆ। ਇਹੀ ਪਸ਼ੂ ਦਾ ਜਿਹੜਾ ਟਿਕਾਣੇ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਮੈਂਹ ਕੀ ਕਰੂਗੀ। ਜੇ ਚੰਗੀ ਸੇਵਾ ਸੰਭਾਲ ਕਰ ਲੋਗੇ, ਚੰਗਾ ਦਾਣਾ ਫੀਡ ਪਾ ਲੋਗੇ, ਚੰਗੀ ਇਹਨੂੰ ਜਿਹੜਾ ਇਹਦਾ ਬਣਦਾ ਤਣਦਾ ਇਹਨੂੰ ਸਮਾਨ ਚਾਹੀਦਾ ਉਹ ਦੇ ਦੋਗੇ, 12 ਕਿਲੋ ਦੁੱਧ ਝੋਟੀ ਦੇ ਦੂਗੀ ਪਹਿਲੇ ਸੂਏ ਦੇ ਵਿੱਚ ਅੰਦਾਜ਼ਾ ਮੇਰਾ। ਗਾਂਹ ਪਰਮਾਤਮਾ ਨੂੰ ਪਤਾ ਵੀ ਇਹ ਕੀ ਕਰਦੀ ਆ, ਸਹੀ ਸਲਾਮਤ ਸੂ ਪਾਵੇ, ਬਸ ਇਹ ਵੱਡੀ ਗੱਲ ਹੁੰਦੀ। ਲੈ ਪੁੱਤ, ਸਿੰਗ ਜ਼ਰੂਰ ਵਿਖਾਈ ਹੋਣੇ ਦੇ ਇੱਕ ਵਾਰੀ। ਸਿੰਗਾਂ ਦਾ ਅੰਦਾਜ਼ਾ ਤੁਸੀਂ ਲਾਓ ਕਿੱਡਾ ਚੰਗਾ ਸਿੰਗ ਆ ਮਿੱਤਰੋ ਕੱਟੀ ਦਾ। ਅੱਛਾ ਵੀਰੇ, ਨੰਬਰ ਕਿੰਨਾ ਬਾਈ ਆਪਣਾ?
95923 25018 ਜੀ।
ਜੀ। 95923 250 18, 95923 25018 ਬਾਈ ਦਾ ਨੰਬਰ ਆ ਮਿੱਤਰੋ।
18 ਜੀ।
ਇਸ ਨੰਬਰ ਤੇ ਕਰਿਓ ਗੱਲਬਾਤ। ਪਿੰਡ ਪੱਕਾ ਨੰਬਰ 1, ਜ਼ਿਲ੍ਹਾ ਫਰੀਦਕੋਟ।